ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਬਹੁਤ ਹੀ ਖਾਸ। ਅੱਜ ਦਾ ਵਿਸ਼ਾ ਆ ਕਿ ਆਪਣੀਆਂ ਗੁਆਂਢਣਾਂ ਬਾਰੇ ਇਸ ਤਰ੍ਹਾਂ ਸੋਚਣਾ ਜਾਂ ਇਸ ਤਰ੍ਹਾਂ ਕਹਿਣਾ ਬਹੁਤ ਹੀ ਮਾੜੀ ਗੱਲ ਹੁੰਦੀ ਆ, ਬਹੁਤ ਹੀ ਸ਼ਰਮ ਵਾਲੀ ਗੱਲ ਹੁੰਦੀ ਆ। ਅੱਜ ਦਾ ਵਿਸ਼ਾ ਖਾਸ ਕਰਕੇ ਮੇਰੀਆਂ ਭੈਣਾਂ ਲਈ। ਜੇਕਰ ਅਸੀਂ ਇਹ ਗੱਲ ਨਾ ਸੋਚੀ, ਨਾ ਵਿਚਾਰੀ, ਤਾਂ ਆਉਣ ਵਾਲੀ ਪੀੜ੍ਹੀ 'ਤੇ ਇਸ ਦਾ ਬਹੁਤ ਹੀ ਮਾੜਾ ਅਸਰ ਪੈਣਾ ਅਤੇ ਆਉਣ ਵਾਲੀ ਪੀੜ੍ਹੀ ਨੇ ਸਾਨੂੰ ਕਦੇ ਵੀ ਮਾਫ ਨਹੀਂ ਕਰਨਾ। ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਗੁਆਂਢਣਾਂ ਬਾਰੇ ਬਹੁਤ ਹੀ ਵੀਡੀਓਜ਼ ਆ ਰਹੀਆਂ ਵਾ, ਜਿਸ ਵਿੱਚ ਗੁਆਂਢਣ ਦਾ ਵੱਖ-ਵੱਖ ਤਰੀਕਿਆਂ ਨਾਲ ਜ਼ਿਕਰ ਕੀਤਾ ਜਾਂਦਾ। ਤੁਸੀਂ ਸਮਝ ਸਕਦੇ ਹੋ ਮੇਰਾ ਇਸ਼ਾਰਾ ਕਿੱਧਰ ਆ। ਕੁਝ ਵੀਡੀਓ ਵਿੱਚ ਦਿਖਾਇਆ ਜਾਂਦਾ ਕਿ ਪਤੀ ਆਪਣੀ ਪਤਨੀ ਨੂੰ ਉਨਾ ਪਸੰਦ ਨਹੀਂ ਕਰਦਾ ਹੁੰਦਾ ਜਿੰਨਾ ਗੁਆਂਢਣ ਨੂੰ ਪਸੰਦ ਕਰਦਾ ਹੁੰਦਾ, ਗੁਆਂਢਣ ਨੂੰ ਲਾਈਕ ਕਰਦਾ ਹੁੰਦਾ, ਜਾਂ ਫਿਰ ਪਤਨੀ ਗੁਆਂਢੀ ਨੂੰ ਜ਼ਿਆਦਾ ਅਹਿਮੀਅਤ ਦਿੰਦੀ ਹੁੰਦੀ ਅਤੇ ਆਪਣੇ ਪਤੀ ਨੂੰ ਨਹੀਂ ਦਿੰਦੀ ਹੁੰਦੀ। ਇਹ ਵੀਡੀਓਜ਼ ਤੁਸੀਂ ਅਕਸਰ ਹੀ ਵੇਖਦੇ ਹੋ। ਇਹ ਵੀਡੀਓਜ਼ ਜਦੋਂ ਵੇਖੀਆਂ ਜਾਂਦੀਆਂ ਤਾਂ ਮੇਰੀਆਂ ਭੈਣਾਂ ਵੀ ਵੇਖਦੀਆਂ, ਮੇਰੇ ਵੀਰ ਵੀ ਵੇਖਦੇ ਆ। ਹੋ ਸਕਦਾ ਉਹ ਇਹਨਾਂ ਵੀਡੀਓਜ਼ ਨੂੰ ਵੇਖ ਕੇ ਹੱਸ ਕੇ ਤੇ ਅੱਗੇ ਕੱਢ ਦਿੰਦੇ ਹੋਣ, ਪਰ ਇਹ ਹੱਸਣ ਵਾਲਾ ਵਿਸ਼ਾ ਨਹੀਂ, ਇਹ ਸੋਚਣ ਵਾਲਾ ਵਿਸ਼ਾ ਆ ਕਿ ਸਾਡੇ ਆਂਢ ਗੁਆਂਢ ਵਿੱਚ ਰਹਿੰਦੀਆਂ ਗੁਆਂਢਣਾਂ ਜਿਹੜੀਆਂ, ਉਹਨਾਂ ਬਾਰੇ ਇਹੋ ਜਿਹੀ ਸੋਚ ਰੱਖਣੀ ਬਹੁਤ ਹੀ ਮਾੜੀ ਗੱਲ ਆ ਕਿ ਸਾਡੀ ਸੋਚ ਇੰਨੀ ਗਿਰ ਚੁੱਕੀ ਆ ਕਿ ਅਸੀਂ ਗੁਆਂਢਣਾਂ ਬਾਰੇ ਇਹੋ ਜਿਹੀ ਸੋਚ ਰੱਖਦੇ ਹਾਂ। ਪਹਿਲੀ ਗੱਲ ਕਿ ਗੁਆਂਢਣਾਂ ਕੌਣ ਹੁੰਦੀਆਂ ਨੇ? ਜੇਕਰ ਤੁਸੀਂ ਇਸ ਗੱਲ ਦਾ ਸੋਚ ਵਿਚਾਰ ਕਰੋ ਤੇ ਗੁਆਂਢਣਾਂ ਸਾਡੀਆਂ ਮਾਵਾਂ, ਭੈਣਾਂ, ਭਰਜਾਈਆਂ ਹੀ ਹੁੰਦੀਆਂ ਨੇ, ਕਿਉਂਕਿ ਪਿੰਡਾਂ ਵਿੱਚ ਜਦੋਂ ਅਸਾਂ ਸਾਰੇ ਚਾਚੇ ਤਾਏ ਇਕੱਠੇ ਹੋ ਕੇ ਰਹਿੰਦੇ ਨੇ ਨਾ, ਤਾਂ ਉਹਨਾਂ ਦੇ ਘਰ ਲਾਗੇ ਲਾਗੇ ਹੁੰਦੇ ਨੇ ਅਤੇ ਉਹਨਾਂ ਦੇ ਘਰਾਂ ਵਿੱਚ ਰਹਿਣ ਵਾਲੀਆਂ ਔਰਤਾਂ ਹਰ ਆਪਣੀਆਂ ਹੀ ਹੁੰਦੀਆਂ ਨੇ। ਕੋਈ ਮਾਂ ਹੁੰਦੀ ਏ, ਕੋਈ ਭਰਜਾਈ ਹੁੰਦੀ ਏ, ਕੋਈ ਚਾਚੀ ਹੁੰਦੀ ਏ, ਕੋਈ ਤਾਈ ਹੁੰਦੀ ਏ। ਅਤੇ ਫਿਰ ਇਹੋ ਜਿਹੀ ਸੋਚ ਰੱਖਣੀ ਬਹੁਤ ਹੀ ਮਾੜੀ ਗੱਲ ਆ, ਕਿਉਂਕਿ ਇਹ ਵੀਡੀਓਜ਼ ਵਿੱਚ ਗੁਆਂਢਣਾਂ ਦਾ ਜ਼ਿਕਰ ਕੀਤਾ ਜਾਂਦਾ ਅਤੇ ਗੁਆਂਢਣ ਨੂੰ ਬਹੁਤ ਹੀ ਗਲਤ ਸੋਚ ਨਾਲ ਉਹਦੇ ਬਾਰੇ ਗੱਲ ਕੀਤੀ ਜਾਂਦੀ ਆ। ਅਤੇ ਫਿਰ ਇਹ ਗੁਆਂਢ ਵਿੱਚ ਰਹਿਣ ਵਾਲੀਆਂ ਔਰਤਾਂ ਤਾਂ ਆਪਣੀਆਂ ਹੀ ਹੁੰਦੀਆਂ। ਅਸੀਂ ਅਕਸਰ ਹੀ ਪਿੰਡਾਂ ਵਿੱਚ ਵੇਖਦੇ ਹਾਂ ਕਿ ਸਾਡੇ ਚਾਚੇ ਤਾਇਆਂ ਦੇ ਘਰ ਹੀ ਹੁੰਦੇ ਲਾਗੋ ਲਾਗੀ, ਅਤੇ ਫਿਰ ਉਹੋ ਹੀ ਗੁਆਂਢੀ ਗੁਆਂਢੀ ਹੁੰਦੇ ਆ। ਅਤੇ ਜੇਕਰ ਅਸੀਂ ਗੱਲ ਕਰੀਏ ਸ਼ਹਿਰ ਦੀ, ਤਾਂ ਸ਼ਹਿਰ ਵਿੱਚ ਵੀ ਜਿਹੜੇ ਆਂਢ ਗੁਆਂਢ ਵਿੱਚ ਰਹਿੰਦੇ, ਉਹ ਆਪਣੇ ਭਾਈਚਾਰੇ ਦੇ ਲੋਕ ਹੁੰਦੇ ਆ, ਜਿਹੜੇ ਦੁੱਖ ਸੁੱਖ ਵਿੱਚ ਸਭ ਤੋਂ ਪਹਿਲਾਂ ਭੱਜ ਕੇ ਆਉਂਦੇ ਆ। ਅਤੇ ਜੇਕਰ ਇਹੋ ਜਿਹੀ ਸੋਚ ਰੱਖੀ ਜਾਊਗੀ ਤਾਂ ਕੀ ਕੱਲ੍ਹ ਨੂੰ ਫਿਰ ਕੋਈ ਆਂਢ ਗੁਆਂਢ ਵਿੱਚ ਰਹਿੰਦਾ ਕਿਸੇ ਦੀ ਮਦਦ ਕਰਨ ਵਾਸਤੇ ਆਵੇਗਾ? ਕਿਉਂਕਿ ਜੇਕਰ ਪਤੀ ਦੀ ਸੋਚ ਇਵੇਂ ਦੀ ਆ ਤਾਂ ਫਿਰ ਜਿਹੜੀ ਉਸ ਘਰ ਵਿੱਚ ਪਤਨੀ ਰਹਿ ਰਹੀ ਆ, ਉਸ ਦਾ ਵੀ ਤਾਂ ਕੋਈ ਗੁਆਂਢੀ ਹੋਵੇਗਾ ਹੀ ਨਾ। ਫਿਰ ਕੋਈ ਕਿਸੇ ਦੇ ਘਰ ਮਦਦ ਕਰਨ ਜਾਵੇਗਾ? ਕਦੇ ਵੀ ਨਹੀਂ ਜਾਵੇਗਾ।
ਕਿਉਂਕਿ ਗੁਆਂਢਣ ਬਾਰੇ ਇਹੋ ਜਿਹੀ ਸੋਚ ਰੱਖੀ ਜਾਂਦੀ, ਗੁਆਂਢਣ ਨੂੰ ਇੰਨਾ ਮਾੜਾ ਸਮਝਿਆ ਜਾਂਦਾ ਕਿ ਸਾਡਾ ਪਤੀ ਗੁਆਂਢਣ 'ਤੇ ਅੱਖ ਰੱਖਦਾ ਤੇ ਫਿਰ ਗੁਆਂਢੀ ਵੀ ਤਾਂ ਸਾਡੀ ਪਤਨੀ 'ਤੇ ਅੱਖ ਰੱਖਦਾ ਹੀ ਹੋਵੇਗਾ। ਇੰਨੀ ਗਲਤ ਸੋਚ, ਇੰਨੀ ਗਿਰ ਚੁੱਕੀ ਸੋਚ ਸਾਡੀ। ਤੇ ਮੇਰੀਆਂ ਭੈਣਾਂ ਨੂੰ ਹੀ ਚਾਹੀਦਾ ਵਾ ਕਿ ਇਸ ਬਾਰੇ ਆਵਾਜ਼ ਚੁੱਕੀ ਜਾਵੇ ਕਿ ਗੁਆਂਢਣ ਬਾਰੇ ਇਸ ਤਰ੍ਹਾਂ ਸੋਚਣਾ ਬਹੁਤ ਹੀ ਗਲਤ ਗੱਲ ਆ। ਜਿਸ ਤਰ੍ਹਾਂ ਇਸ ਵੀਡੀਓ ਵਿੱਚ ਮੈਸੇਜ ਦਿੱਤੇ ਜਾ ਰਹੇ ਆ, ਇਸ ਦਾ ਮਤਲਬ ਤਾਂ ਇਹੀ ਹੁੰਦਾ ਕਿ ਗੁਆਂਢਣਾਂ ਬਹੁਤ ਮਾੜੀਆਂ ਹੁੰਦੀਆਂ ਤੇ ਸਾਡਾ ਪਤੀ ਗੁਆਂਢੀਆਂ ਦੇ ਘਰ ਨਹੀਂ ਜਾਣਾ ਚਾਹੀਦਾ, ਜਾਂ ਫਿਰ ਗੁਆਂਢੀਆਂ ਦਾ ਪਤੀ ਸਾਡੇ ਘਰ ਨਹੀਂ ਆਉਣਾ ਚਾਹੀਦਾ, ਕਿਉਂਕਿ ਆਂਢੀ ਗੁਆਂਢੀ ਦੇ ਵਿੱਚ ਰਹਿਣ ਵਾਲੀਆਂ ਔਰਤਾਂ ਫਿਰ ਮਾੜੀਆਂ ਹੁੰਦੀਆਂ। ਇਸ ਦਾ ਮਤਲਬ ਤਾਂ ਇਹੀ ਬਣਦਾ। ਸੋ ਇਹ ਤੁਸੀਂ ਸਾਰੇ ਵੀਡੀਓਜ਼ ਤਾਂ ਵੇਖਦੇ ਹੋ, ਪਰ ਮੁਸਕਰਾ ਕੇ ਇਸ ਵੀਡੀਓਜ਼ ਨੂੰ ਅੱਗੇ ਕੱਢ ਦਿੰਦੇ ਹੋ, ਪਰ ਇਹ ਬਹੁਤ ਹੀ ਸੋਚਣ ਵਾਲੀ ਗੱਲ ਆ ਕਿ ਅਸੀਂ ਆਪਣੇ ਬੱਚਿਆਂ ਨੂੰ ਇਹ ਕੀ ਸੋਚ ਦੇ ਰਹੇ ਹਾਂ। ਸਾਡੇ ਬੱਚਿਆਂ ਨੂੰ ਇਹੋ ਜਿਹੀਆਂ ਗੱਲਾਂ ਸੋਚਣਗੇ ਤਾਂ ਕਿੰਨੀ ਗਿਰਾਵਟ ਆਵੇਗੀ ਉਹਨਾਂ ਦੀ ਸੋਚ ਵਿੱਚ। ਉਹ ਪਹਿਲਾਂ ਤੋਂ ਹੀ ਆਪਣੇ ਦਿਮਾਗ ਵਿੱਚ ਇਸ ਗੱਲ ਨੂੰ ਬਿਠਾ ਲੈਣਗੇ ਕਿ ਗੁਆਂਢਣਾਂ ਬਾਰੇ ਇਹੋ ਜਿਹੀ ਧਾਰਨਾ ਰੱਖਣੀ ਚਾਹੀਦੀ ਆ, ਗੁਆਂਢੀ ਇਹੋ ਜਿਹੇ ਹੁੰਦੇ ਆ, ਤੇ ਫਿਰ ਕੋਈ ਵੀ ਆਂਢੀ ਗੁਆਂਢੀ ਕਿਸੇ ਦੀ ਮਦਦ ਕਰਨ ਲਈ ਭੱਜੇਗਾ ਨਹੀਂ। ਕਿਤੇ ਮਾੜੀ ਘੜੀ ਆ ਜਾਵੇ, ਰੱਬ ਨਾ ਕਰੇ, ਤੇ ਕਦੀ ਕੋਈ ਗੁਆਂਢੀ ਕਿਸੇ ਦੇ ਮੂੰਹ 'ਚ ਪਾਣੀ ਪਾਉਣ ਨਹੀਂ ਆਊਗਾ, ਕਿਉਂਕਿ ਅਸੀਂ ਸੋਚ ਹੀ ਇਹੋ ਜਿਹੀ ਰੱਖੀ ਆ ਜੋ ਇਸ ਵੀਡੀਓ ਵਿੱਚ ਦਿਖਾਇਆ ਜਾਂਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਜੋ ਇਹੋ ਜਿਹੀ ਵੀਡੀਓਜ਼ ਵਿੱਚ ਮੈਸੇਜ ਮਿਲਦੇ ਆ ਨਾ ਗਲਤ ਆਂਢੀਆਂ ਗੁਆਂਢੀਆਂ ਬਾਰੇ, ਕਿਰਪਾ ਕਰਕੇ ਉਹੋ ਜਿਹੀਆਂ ਵੀਡੀਓਜ਼ ਨਾ ਵੇਖਿਆ ਕਰੋ। ਬਹੁਤ ਸਾਰੇ ਚੰਗੇ ਲੋਕ ਵੀ ਵੀਡੀਓਜ਼ ਵਿੱਚ ਆਉਂਦੇ ਨੇ, ਬਹੁਤ ਸਾਰੇ ਚੰਗੇ ਲੋਕ ਵੀ ਹੈਗੇ ਨੇ ਜੋ ਕਿ ਇਹੋ ਜਿਹੀਆਂ ਵੀਡੀਓਜ਼ ਬਣਾਉਂਦੇ ਨੇ ਜਿਨ੍ਹਾਂ ਦਾ ਕੋਈ ਮੈਸੇਜ ਹੁੰਦਾ, ਤੇ ਬਹੁਤ ਸਾਰੇ ਸੂਝਵਾਨ ਭੈਣ ਭਰਾ ਹੁੰਦੇ ਜਿਹੜੇ ਇਹੋ ਜਿਹੀਆਂ ਸਾਫ਼ ਸੁਥਰੀਆਂ ਵੀਡੀਓਜ਼ ਨੂੰ ਦੇਖਦੇ ਆ। ਸਮਾਜ ਵਿੱਚ ਬਹੁਤ ਤਰ੍ਹਾਂ ਦੇ ਲੋਕ ਆ, ਪਰ ਘੱਟੋ ਘੱਟ ਮੈਸੇਜ ਤਾਂ ਚੰਗਾ ਦਿੱਤਾ ਜਾਵੇ। ਜੇਕਰ ਇਹੋ ਜਿਹੀ ਸੋਚ ਰਹੀ ਤਾਂ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਸੁਨੇਹੇ ਦੇ ਰਹੇ ਹਾਂ ਕਿ ਗੁਆਂਢਣਾਂ ਮਾੜੀਆਂ ਹੁੰਦੀਆਂ। ਕੱਲ੍ਹ ਨੂੰ ਸਾਡੇ ਬੱਚਿਆਂ ਨੇ ਵੱਡੇ ਹੋ ਕੇ ਆਂਢੀ ਗੁਆਂਢੀ ਬਣਨਾ ਆ, ਉਹਨਾਂ ਵੀ ਆਂਢ ਗੁਆਂਢ ਵਿੱਚ ਰਹਿਣਾ ਵਾ, ਤੇ ਫਿਰ ਇਹੋ ਜਿਹੀਆਂ ਘਟੀਆ ਵੀਡੀਓਜ਼ ਵੇਖ ਕੇ ਉਹ ਇਹੀ ਸੋਚਣਗੇ ਕਿ ਗੁਆਂਢਣ ਪ੍ਰਤੀ ਇਹੋ ਜਿਹਾ ਵਿਵਹਾਰ ਕਰਨਾ, ਗੁਆਂਢਣ ਪ੍ਰਤੀ ਇਹੋ ਜਿਹੀ ਸੋਚ ਰੱਖਣੀ ਆ। ਇਹੋ ਜਿਹੀ ਘਟੀਆ ਸੋਚ ਸਾਡੇ ਬੱਚਿਆਂ ਵਿੱਚ ਆਣ ਵੜਨੀ ਆ। ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਕਿ ਤੁਸੀਂ ਆਵਾਜ਼ ਚੁੱਕੋ ਤਾਂ ਕਿ ਇਹੋ ਜਿਹੀ ਘਟੀਆ ਸੋਚ ਜੋ ਸਮਾਜ ਵਿੱਚ ਪੈਦਾ ਕਰ ਰਹੇ ਨੇ ਨਾ, ਉਹਨਾਂ ਨੂੰ ਨੱਥ ਪਵੇ ਕਿ ਇਹੋ ਜਿਹੀ ਘਟੀਆ ਸੋਚ ਹੈ ਜਿਹੜੀ ਔਰਤਾਂ ਬਾਰੇ ਨਹੀਂ ਰੱਖਣੀ ਚਾਹੀਦੀ। ਔਰਤ ਅਸ਼ਲੀਲਤਾ ਦੀ ਮੂਰਤ ਨਹੀਂ ਆ। ਔਰਤ ਕੌਣ ਆ? ਇਹ ਗੁਆਂਢਣ ਕੌਣ ਆ? ਗੁਆਂਢ ਵਿੱਚ ਰਹਿਣ ਵਾਲੀ ਔਰਤ ਸਾਡੀ ਮਾਵਾਂ ਵਰਗੀ ਆ, ਸਾਡੀ ਮਾਂ ਆ, ਸਾਡੀ ਭਰਜਾਈ ਆ, ਸਾਡੀ ਭੈਣ ਆ, ਕੋਈ ਚਾਚੀ ਆ, ਕੋਈ ਤਾਈ ਆ, ਉਹ ਸਾਡੀਆਂ ਹੀ ਨੇ। ਤੇ ਉਹਨਾਂ ਪ੍ਰਤੀ ਇਹੋ ਜਿਹੀ ਸੋਚ ਰੱਖਣੀ ਬਹੁਤ ਹੀ ਗਿਰੀ ਹੋਈ ਸੋਚ ਸਾਬਤ ਹੁੰਦੀ ਆ। ਔਰਤ ਨੂੰ ਹਮੇਸ਼ਾ ਸਾਫ਼ ਨਿਗਾਹ ਨਾਲ ਵੇਖਣਾ ਚਾਹੀਦਾ, ਅਸ਼ਲੀਲਤਾ ਦੀ ਮੂਰਤ ਨਹੀਂ ਬਣਾਉਣਾ ਚਾਹੀਦਾ।
ਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ? ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਆਪਣਾ ਫਰਜ਼ ਸਮਝਿਓ, ਤਾਂ ਕਿ ਇਹੋ ਜਿਹੀ ਘਟੀਆ ਸੋਚ ਪੈਦਾ ਕਰਨ ਵਾਲਿਆਂ ਨੂੰ ਨੱਥ ਪਵੇ ਤੇ ਸਾਡੇ ਆਂਢ ਗੁਆਂਢ ਵਿੱਚ ਸਾਡੀ ਭਾਈਚਾਰਕ ਸਾਂਝ ਬਣੀ ਰਵੇ, ਸਾਡਾ ਪਿਆਰ ਬਣਿਆ ਰਵੇ। ਨਹੀਂ ਤੇ ਸਾਡਾ ਆਂਢ ਗੁਆਂਢ ਨਾਲੋਂ ਰਿਸ਼ਤੇ ਟੁੱਟਦਿਆਂ ਦੇਰ ਨਹੀਂ ਲੱਗਣੀ, ਕਿਉਂਕਿ ਜਦੋਂ ਇਹ ਸੋਚ ਸਾਡੇ ਘਰ ਆਣ ਵੜੀ। ਉਮੀਦ ਕਰਦੀ ਹਾਂ ਤੁਹਾਨੂੰ ਵਿਚਾਰ ਚੰਗੇ ਲੱਗਣਗੇ। ਖੁਸ਼ ਰਹੋ, ਤੰਦਰੁਸਤ ਰਹੋ।